ਹੁਣ ਅਸੀਂ ਪਹੁੰਚ ਚੱਲੇ ਨਦੀਪਾਰ ਸਵਾਮੀ ਜੀ ਦੇ, ਜੋ ਕਿ ਨਿਹੋਲਕਾ ਰੋਡ ਕੁਰਾਲੀ ਵਿਖੇ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਅੱਜ ਪੂਰਨਮਾਸ਼ੀ ਦੀ ਰਾਤ ਹੈ ਜੀ, ਜੋ ਇੱਥੇ ਜੀ ਤੁਹਾਨੂੰ ਪਤਾ ਹੀ ਹੈ ਜੀ, ਪੂਰਨਮਾਸ਼ੀ ਦੀ ਰਾਤ ਕਰਕੇ ਇੱਥੇ ਖੀਰ ਚੱਲ ਖਾਂਦੇ ਜੀ। ਆਹ ਦੇਖੋ, ਇੱਧਰ ਪੂਰੀਆਂ ਤਿਆਰੀਆਂ ਚੱਲ ਰਹੀਆਂ ਜੀ। ਠੀਕ ਹੈ ਬਾਈ ਜੀ। ਆਹ ਦੇਖੋ ਜੀ, ਉਰੇ ਪੂਰੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਜੀ। ਆਹ ਦੇਖੋ ਜੀ, ਹਜੇ ਤਾਂ ਉਰੇ ਸੰਗਤ ਇੰਨੀ ਆਈ ਵੀ ਨਹੀਂ, ਜਿਹੜੀ ਦੂਰ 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 ਤੋਂ ਸੰਗਤ ਆਈ ਵੀ ਹੈ ਨਾ ਜੀ, ਜਿਹਨਾਂ ਨੇ ਦੂਰ ਤੋਂ ਆਉਣਾ, ਜਿਹੜੇ ਕਾਫੀ ਕਾਫੀ ਦੂਰ ਤੋਂ ਆਏ ਵੇ ਜੀ। ਆਹ ਦੇਖੋ, ਸੰਗਤ ਪਹਿਲਾਂ ਆ ਕੇ ਬੈਠ ਗਈ ਹੈ ਜੀ ਉਰੇ। ਬਾਕੀ ਤੁਹਾਨੂੰ ਰਾਤ ਦਾ ਵਿਊ ਵੀ ਦਿਖਾਵਾਂਗੇ ਜੀ। ਹੁਣ ਤੁਹਾਨੂੰ ਅੰਦਰ ਲੈ ਚੱਲਦੇ ਆ ਜੀ। ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਜੀ। ਆਹ ਤੁਸੀਂ ਚੈੱਕ ਕਰ ਸਕਦੇ ਜੀ, ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਜੀ। ਆਹ ਦੇਖੋ ਜੀ, ਕਿੰਨਾ ਸਜਾਵਟ ਬਣਾਈ ਹੋਈ ਦੀਵਾਲੀ ਕਰਕੇ ਉਰੇ ਜੀ। ਇਦਾਂ ਹੀ ਰੌਣਕ ਰਹਿਣੀ ਹੈ ਜੀ ਬਾਬਾ ਜੀ ਦੇ। ਤੁਸੀਂ ਸਵਾਮੀ ਜੀ ਮਹਾਰਾਜ ਜੀ ਦੀ ਕਾਰ ਵੀ ਚੈੱਕ ਕਰ ਸਕਦੇ ਜੀ। ਦੇਖੋ ਜੀ, ਪਹਿਲਾਂ ਵਾਈਟ ਕਲਰ ਸੀਗਾ ਜੀ ਕਾਰ ਦਾ ਜੀ, ਹੁਣ ਇਹਨੂੰ ਗ੍ਰੇ ਕਰ ਦਿੱਤਾ ਗਿਆ ਜੀ। ਹੁਣ ਦੇਖੋ ਜੀ, ਚੈੱਕ ਕਰੋ ਜੀ, ਵਿੱਚ ਸਵਾਮੀ ਜੀ ਮਹਾਰਾਜ ਦੀ ਮੂਰਤੀ, ਉਹ ਫੋਟੋ ਵੀ ਪਈ ਹੈ ਜੀ। ਲਓ ਜੀ, ਆਹ ਬਾਬਾ ਜੀ ਦੀ ਗੁਫਾ, ਅੰਦਰ ਰਸਤਾ ਜਾਂਦਾ ਜੀ, ਆਹ ਰਸਤਾ ਜਾਂਦਾ ਜੀ ਬਾਬਾ ਜੀ ਦੀ ਗੁਫਾ ਨੂੰ ਜੀ, ਆਹ ਵਾਲਾ ਜੀ। ਬਾਕੀ ਆ ਸਵਾਮੀ ਜੀ ਮਹਾਰਾਜ ਜੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ, ਕਿੰਨੀ ਅੱਛੀ ਸਜਾਵਟ ਹੋਈ ਹੋਈ ਹੈ ਜੀ। ਬਾਕੀ ਜੀ ਇੱਧਰ ਜੇ ਕਿਸੇ ਨੂੰ ਆਹ ਬਾਬਾ ਜੀ ਬਾਰੇ ਪਤਾ ਹੈ ਜੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕੌਣ ਸੀਗੇ ਜੀ। ਬਾਬਾ ਜੀ ਬਾਰੇ ਜ਼ਰੂਰ ਦੱਸਿਓ ਜੀ, ਕਿਸੇ ਨੂੰ ਵੀ ਗਿਆਨ ਹੋਇਆ ਜੀ ਆ ਬਾਬਾ ਜੀ ਬਾਰੇ ਜੀ। ਜੈ ਹੋ ਬਾਬਾ ਜੀ। ਤੇ ਜੀ ਉਰੇ ਸਜਾਵਟ ਕਿੰਨੀ ਵਧੀਆ ਹੋਈ ਵੀ ਹੈ ਜੀ। ਬਾਕੀ ਆਹ ਖੀਰ ਵਾਸਤੇ ਦੇਖੋ ਜੀ, ਤੁਸੀਂ ਚੈੱਕ ਕਰ ਸਕਦੇ, ਖੀਰ ਦੇ ਉਹ ਲੈ ਕੇ ਜਾ ਰਹੇ ਜੀ। ਖੀਰ ਇੱਧਰ ਤਿਆਰ ਹੋ ਰਹੀ ਹੈ ਜੀ, ਇੱਧਰ ਤਿਆਰ ਹੋ ਕੇ ਆ ਰਹੀ ਹੈ ਜੀ ਪਰਲੀ ਸਾਈਡ ਜੀ। ਦੇਖੋ ਜੀ, ਚੈੱਕ ਕਰ ਸਕਦੇ ਆ ਤੁਸੀਂ, ਜਿੱਥੇ ਸਵਾਮੀ ਜੀ ਬੈਠ ਕੇ ਤਪੱਸਿਆ ਕਰੇ ਕਰਦੇ ਸੀਗੇ ਜੀ, ਉਹ ਵੀ ਚੈੱਕ ਕਰ ਸਕਦੇ ਜੀ। ਹਲੋ ਜੀ, ਠੀਕ ਹੈ ਬਾਈ ਜੀ। ਜੈ ਹੋ ਬਾਬਾ ਜੀ। ਆ ਜਾ, ਆ ਜਾ।
ਆ ਤੁਸੀਂ ਸ਼ਿਵਲਿੰਗ ਦੀ ਵੀ ਸਜਾਵਟ ਦੇਖ ਸਕਦੇ ਜੀ, ਬਹੁਤ ਸੁੰਦਰ ਲੜੀਆਂ ਲਗਾਈਆਂ ਹੋਈਆਂ ਜੀ। ਇਹ ਜੀ ਸ਼ਿਵਲਿੰਗ ਇਹ ਬੰਦ ਕਰੇ ਹੋਇਆ ਜੀ, ਬੰਦ ਕਰੀ ਹੋਈ ਹੈ ਜੀ। ਆਹ ਨਿਊ ਬਣਾਇਆ ਜੀ ਇੱਧਰ, ਆ ਵੀ ਚੈੱਕ ਕਰ ਸਕਦੇ ਜੀ ਤੁਸੀਂ। ਇੱਧਰ ਵੀ ਜੀ ਜਿਵੇਂ ਪ੍ਰੋਗਰਾਮ ਹੁੰਦਾ ਜੀ, ਫਿਰ ਬਾਰਿਸ਼ ਆ ਜਾਂਦੀ ਹੈ ਨਾ ਜੀ, ਤਾਂ ਕਰਕੇ ਇੱਧਰ ਪ੍ਰੋਗਰਾਮ ਹੋਏ ਕਰੂੰਗਾ ਜੀ। ਸ਼ਿਵਲਿੰਗ ਇਹ ਬੰਦ ਹੈ ਜੀ, ਤੁਹਾਨੂੰ ਕੋਲ ਲੈ ਕੇ ਚੱਲਦੇ ਆ ਜੀ। ਜੈ ਹੋ ਬਾਬਾ ਜੀ, ਗਲਤੀ ਮਾਫੀ ਮਾਫ ਕਰ ਦਿਓ ਜੀ। ਤੁਸੀਂ ਚੈੱਕ ਕਰ ਸਕਦੇ ਜੀ। ਜੀ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਜੀ। ਲਓ ਜੀ, ਤੁਸੀਂ ਦੇਖ ਸਕਦੇ ਜੀ ਜਿੱਥੇ ਸਵਾਮੀ ਜੀ ਮਹਾਰਾਜ ਜੀ ਬਿਰਾਜਮਾਨ।